ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ। ਲੋਕਾਂ ਦੇ ਭੂਤ ਕੱਢਣ ਵਾਲੇ ਸ਼ਿਵਨਾਥ ਦੇ ਪਰਛਾਵੇਂ ਵਾਂਗ ਨਾਲ ਰਹਿੰਦੇ ਬਾਡੀਗਾਰਡ ਨੇ ਛਾਤੀ ਠੋਕ ਦਿੱਤਾ ਨਿਹੰਗ ਸਿੰਘਾਂ ਦਾ ਸਾਥ, ਲਾਈਵ ਦੇ ਵਿੱਚ ਦਸੀਆਂ ਬਾਬੇ ਦੀਆਂ ਅਜਿਹੀਆਂ ਕਰਤੂਤਾਂ ਜਿਸ ਦੇ ਬਾਰੇ ਸੋਚ ਕੇ ਤੁਸੀਂ ਵੀ ਹੈਰਾਨ ਹੋਵੋਗੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਲਗਾਤਾਰ ਮੋਗੇ ਵਾਲੇ ਸ਼ਿਵਨਾਥ ਦੇ ਲਈ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ, ਜਿਸ ਨੂੰ ਲੈ ਕੇ ਬਹੁਤ ਜ਼ਿਆਦਾ ਜਿਹੜੀਆਂ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਸ਼ਿਵਨਾਥ ਮੋਗੇ ਵਾਲੇ ਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਇਸ ਕਰਕੇ ਨੇ ਕਿਉਂਕਿ ਉਹ ਲੋਕਾਂ ਦੀਆਂ ਪੁੱਛਾਂ ਕੱਢਦਾ ਆ ਤੇ ਜਿੱਥੇ ਕਿ ਉਸ ਨੂੰ ਵੱਖੋ ਵੱਖਰੀਆਂ ਜਥੇਬੰਦੀਆਂ ਦੇ ਵੱਲੋਂ ਅਲਟੀਮੇਟਮ ਦਿੱਤਾ ਗਿਆ ਹੈ। ਸੋ ਇਹ ਵੀ ਕਿਹਾ ਗਿਆ ਹੈ ਕਿ ਇਹ ਕੰਮ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ। ਇਕੱਲੇ ਸ਼ਿਵਨਾਥ ਨੂੰ ਹੀ ਨਹੀਂ ਬਲਕਿ ਹੋਰਨਾਂ ਵੀ ਜਿਹੜੇ ਲੋਕ ਬਾਬਿਆਂ ਦੇ ਕੋਲ ਜਾਂਦੇ ਨੇ, ਜਿਹੜੇ ਬਾਬੇ ਹਾਈਲਾਈਟ ਨੇ ਜਾਂ ਫਿਰ ਇੰਝ ਕਹਿ ਲਈਏ ਜਿਹੜੇ ਬਾਬੇ ਪੁੱਛਾਂ ਕੱਢਦੇ ਨੇ, ਉਹਨਾਂ ਸਾਰਿਆਂ ਨੂੰ ਹੀ ਬੰਦ ਕਰਵਾਇਆ ਗਿਆ ਹੈ। ਮਨਪ੍ਰੀਤ ਸਿੰਘ ਖਾਲਸਾ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਪਹਿਲ ਕੀਤੀ ਗਈ ਹੈ, ਪਹਿਲ ਕਦਮੀ ਕੀਤੀ ਗਈ ਹੈ, ਜਿੱਥੇ ਕਿ ਵੱਖੋ ਵੱਖਰੀਆਂ ਜਥੇਬੰਦੀਆਂ ਭਾਈ ਮਨਪ੍ਰੀਤ ਸਿੰਘ ਖਾਲਸਾ ਦਾ ਸਾਥ ਦੇ ਰਹੀਆਂ ਨੇ। ਇੱਥੋਂ ਤੱਕ ਕਿ ਠੱਗ ਏਜੰਟਾਂ ਨੂੰ ਜਿੱਥੇ ਕਿ ਸਬਕ ਸਿਖਾਉਣ ਵਾਲਾ ਜਿਹੜਾ ਭਾਨਾ ਸਿੱਧੂ ਹੈ, ਉਹਨੇ ਵੀ ਮਨਪ੍ਰੀਤ ਸਿੰਘ ਖਾਲਸਾ ਦੀ ਸਪੋਰਟ ਕੀਤੀ ਹੈ ਤੇ ਇਹਨਾਂ ਬਾਬਿਆਂ ਨੂੰ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਜੋ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਲੁੱਟਦੇ ਨੇ ਤੇ ਲੋਕਾਂ ਦੀ ਭਾਰੀ ਲੁੱਟ ਕਰਦੇ ਨੇ। ਉਸਨੇ ਵੀ ਆਖਿਆ ਹੈ ਕਿ ਤੁਸੀਂ ਇਹ ਕੰਮ ਨਾ ਕਰੋ, ਸੋ ਆਖਰ ਲੋਕਾਂ ਨੂੰ ਵਹਿਮਾਂ ਦੇ ਵਿੱਚ ਨਾ ਪਾਓ, ਸੋ ਆਖਰ ਜੇ ਕਰਨਾ ਹੀ ਹੈ ਤੇ ਗੁਰਬਾਣੀ ਦਾ ਪ੍ਰਚਾਰ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਪ੍ਰਚਾਰ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਲੋਕਾਂ ਨੂੰ ਲੜ ਲਾ ਦਿਓ। ਆਖਰਕਾਰ ਇਹ ਗੱਲ ਜਿਹੜੀ ਹੈ ਭਾਨੇ ਸਿੱਧੂ ਵੱਲੋਂ ਕਹੀ ਗਈ ਹੈ। ਪਰ ਤੁਹਾਨੂੰ ਇੱਥੇ ਦੱਸਣਾ ਚਾਹਾਂਗੇ ਕਿ ਜਿੱਥੇ ਮੋਗੇ ਵਾਲੇ ਸ਼ਿਵਨਾਥ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜਿਹੜੀਆਂ ਚੀਜ਼ਾਂ ਨੇ ਉਹ ਅੱਗੇ ਦੀ ਅੱਗੇ ਵਧਦੀਆਂ ਜਾ ਰਹੀਆਂ ਨੇ। ਕਈ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਸਾਹਮਣੇ ਆਈਆਂ ਨੇ ਜਿਨ੍ਹਾਂ ਨੇ ਸਭ ਨੂੰ ਪਰੇਸ਼ਾਨ ਕਰ ਦਿੱਤਾ ਹੈ। ਲੋਕਾਂ ਦੇ ਭੂਤ ਕੱਢਣੇ ਤੇ ਲੋਕਾਂ ਨੂੰ ਪੁੱਛਾਂ ਦੇਣੀਆਂ, ਲੋਕਾਂ ਨੂੰ ਕੁਰਾਹੇ ਤੋਰਨਾ, ਸ਼ਿਵਨਾਥ ਮੋਗੇ ਵਾਲੇ ਦੀਆਂ ਕਈ video ਵੀ ਜਿਹੜੀਆਂ ਨੇ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਚੀਜ਼ਾਂ ਨੇ ਪਖੰਡ ਨੂੰ ਪ੍ਰਮੋਟ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਬਾਡੀਗਾਰਡ ਵਾਂਗੂ ਨਾਲ ਰਹਿਣ ਵਾਲੇ ਕਈ ਜਿਹੜੇ ਸ਼ਿਵਨਾਥ ਮੋਗੇ ਵਾਲੇ ਦੇ ਨਾਲ ਬੰਦੇ ਰਹਿੰਦੇ ਸੀ, ਉਹ ਵੀ ਉਸ ਦਾ ਸਾਥ ਛੱਡ ਗਏ ਨੇ। ਉਹਨਾਂ ਨੇ ਵੀ ਇਹ ਗੱਲ ਦੱਸੀ ਹੈ ਕਿ ਕੁਝ ਵੀ ਸੱਚ ਨਹੀਂ ਹੈ, ਕੇਵਲ ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਕੇ ਉਹਨਾਂ ਤੋਂ ਪੈਸਾ ਐਂਠਣਾ ਹੈ ਔਰ ਲੋਕਾਂ ਨੂੰ ਭਰਮਾਂ ਦੇ ਵਿੱਚ ਪਾ ਕੇ ਉਹਨਾਂ ਤੋਂ ਮੋਟੀ ਰਕਮ ਉਗਰਾਉਣਾ ਹੈ, ਔਰ ਜੇ ਕਿਤੇ ਗੱਲ ਕੀਤੀ ਜਾਵੇ ਤਾਂ ਲੋਕਾਂ ਦਾ ਪੈਸਾ ਜਿਹੜਾ ਹੈ ਉਹਨਾਂ ਤੋਂ ਕਿਸ ਤਰ੍ਹਾਂ ਲੈਣਾ ਹੈ, ਇਹ ਗੱਲ ਜਿਹੜੀ ਹੈ ਉਹਨਾਂ ਦੇ ਵੱਲੋਂ ਸਾਫ਼ ਕੀਤੀ ਜਾ ਰਹੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਇਹ ਵੀ ਨੇ ਕਿ ਆਖਰਕਾਰ ਜਿੱਥੇ ਸਾਰੀ ਚੀਜ਼ ਆ ਕੇ ਖਤਮ ਹੁੰਦੀ ਹੈ ਤੇ ਉਹ ਹੈ ਲੋਕਾਂ ਦੇ ਦਿਮਾਗ ਨੂੰ ਚੰਗੀ ਤਰ੍ਹਾਂ ਹੈਕ ਕਰਨਾ। ਸੋ ਆਖਰ ਲੋਕਾਂ ਨੂੰ ਆਪਦੀਆਂ ਹੀ ਸੋਚਾਂ ਦੇ ਨਾਲ ਲੜਾ ਕੇ ਰੱਖਣਾ ਇਹ ਸਭ ਤੋਂ ਵੱਡਾ ਕੰਮ ਹੁੰਦਾ ਹੈ। ਤੁਹਾਨੂੰ ਇੱਥੇ ਦੱਸਣਾ ਚਾਹਾਂਗੇ ਕਿ ਬਾਬੇ ਦੀਆਂ ਚੰਗੀਆਂ ਜਿਹੜੀਆਂ ਕਰਤੂਤਾਂ ਨੇ ਆਖਰ ਉਹ ਲੋਕਾਂ ਦੇ ਹੁਣ ਸਾਹਮਣੇ ਆ ਗਈਆਂ ਨੇ। ਜਿਹੜੇ ਲੋਕ ਇਹਨਾਂ ਦੇ ਕੋਲ ਜਾਂਦੇ ਨੇ ਉਹ ਵੀ ਹੁਣ ਪਰੇਸ਼ਾਨ ਹੋ ਚੁੱਕੇ ਨੇ। ਉਹਨਾਂ ਨੇ ਵੀ ਜਿਹੜੀ ਹੈ ਗੱਲਬਾਤ ਇਹ ਸਾਫ਼ ਆਖ ਦਿੱਤੀ ਹੈ ਕਿ ਜੋ ਕੁਝ ਅਸੀਂ ਕੀਤਾ ਆ, ਉਹ ਅਸੀਂ ਬਾਬੇ ਦੇ ਬਹਿਕਾਵੇ ਵਿੱਚ ਆ ਕੇ ਕੀਤਾ ਹੈ। ਉਹ ਬਾਬੇ ਕੋਲ ਗਏ ਸਨ ਤੇ ਬਾਬੇ ਨੇ ਜਿਸ ਤਰ੍ਹਾਂ ਉਹਨਾਂ ਨੂੰ ਆਖਿਆ, ਉਸੇ ਤਰ੍ਹਾਂ ਉਹਨਾਂ ਨੇ ਕਰਕੇ ਵਿਖਾਇਆ ਹੈ। ਪਰ ਆਖਰਕਾਰ ਜੋ ਕੁਝ ਉਹਨਾਂ ਨੇ ਕੀਤਾ, ਉਹਨਾਂ ਨੇ ਆਪ ਖੁਦ ਮੰਨਿਆ ਹੈ ਕਿ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਗਲਤ ਕਦਮ ਉਹ ਸੀ ਜੋ ਕੁਝ ਉਹਨਾਂ ਤੋਂ ਇਹ ਹੋਇਆ ਹੈ। ਤੁਹਾਨੂੰ ਇੱਥੇ ਇਹ ਵੀ ਗੱਲ ਜਿਹੜੀ ਹੈ ਦੱਸਣ ਲਈ ਬਿਲਕੁਲ ਬਣਦੀ ਹੈ ਕਿ ਸ਼ਿਵਨਾਥ ਮੋਗੇ ਵਾਲੇ ਨੇ ਕਈ ਲੋਕਾਂ ਦੇ ਕੰਮ ਵੀ ਜਿਹੜੇ ਕੀਤੇ ਨੇ, ਉਹ ਚਾਹੇ ਤੀਰ ਕਹਿ ਲਈਏ ਤੇ ਚਾਹੇ ਫਿਰ ਤੁੱਕਾ ਕਹਿ ਲਈਏ, ਤੇ ਉਹਨਾਂ ਲੋਕਾਂ ਨੇ ਵੀ ਆਖਿਆ ਹੈ ਕਿ ਜੋ ਕੁਝ ਹੋਇਆ ਉਹ ਸ਼ਾਇਦ ਸਾਡੀ ਚੰਗੀ ਕਿਸਮਤ ਕਰਕੇ ਹੋਇਆ ਤੇ ਬਾਬਾ ਉਸ ਦਾ ਕ੍ਰੈਡਿਟ ਜਿਹੜਾ ਹੈ ਆਪ ਹੀ ਲੈਂਦਾ ਪਿਆ ਹੈ। ਸ਼ਿਵਨਾਥ ਮੋਗੇ ਵਾਲੇ ਦੀਆਂ ਕਈ ਵੀਡੀਓ ਵਾਇਰਲ ਹੋ ਰਹੀਆਂ ਨੇ। ਭਾਵੇਂ ਕਿ ਉਸਨੇ ਮਾਫੀ ਮੰਗੀ ਹੈ, ਪਰ ਫਿਰ ਦੁਬਾਰਾ ਤੋਂ ਕਿਹਾ ਜਾ ਰਿਹਾ ਹੈ ਕਿ ਉਸਨੇ ਕੰਮ ਚਲਾ ਦਿੱਤਾ ਹੈ ਅੰਦਰ ਖਾਤੇ। ਪਰ ਹੁਣ ਸਿੰਘਾਂ ਨੇ ਦੁਬਾਰਾ ਉਸ ਨੂੰ ਚੇਤਾਵਨੀ ਦਿੱਤੀ ਹੈ, ਜਿਸ ਤਰ੍ਹਾਂ ਉਸਦੇ ਨਾਲ ਪਰਛਾਵੇਂ ਵਾਂਗੂ ਰਹਿਣ ਵਾਲੇ ਬੰਦਿਆਂ ਨੇ ਹੁਣ ਉਸ ਦੀਆਂ ਆਣ ਕੇ ਬਾਹਰ ਗੱਲਾਂ ਦੱਸੀਆਂ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਸ਼ਿਵਨਾਥ ਮੋਗੇ ਵਾਲਾ ਦੁਬਾਰੇ ਮਾਫੀ ਮੰਗਦਾ ਹੈ, ਉਸਦੇ ਕੋਲ ਸਿੰਘ ਜਾਣਗੇ, ਜਥੇਬੰਦੀਆਂ ਜਾਣਗੀਆਂ, ਕੀ ਫੈਸਲਾ ਹੁੰਦਾ ਹੈ, ਇਹ ਤੇ ਤੁਹਾਨੂੰ ਬਾਅਦ ਵਿੱਚ ਹੀ ਦੱਸ ਸਕਦੇ ਹਾਂ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।